ਲਓ ਜੀ, Jassi di hatti ਤੇ ਵਧੀਆ ਵਧੀਆ ਸੂਟ ਲੈ ਕੇ ਤੁਹਾਡੇ ਹਾਜ਼ਰ ਹੋ ਗਏ ਆ ਜੀ। ਸਾਰੇ ਸੂਟ ਆ ਗਏ ਮੁਸਲੀਨ ਕਾਟਨ ਦੇ, ਡਿਜ਼ਾਈਨ ਆਇਆ ਬਿਲਕੁਲ ਨਵੇਂ ਜੀ। ਰੇਟ ਤੁਹਾਨੂੰ ਇੰਨਾ ਘੱਟ, ਤੁਸੀਂ ਸੋਚ ਕਰ ਮਜਬੂਰ ਹੋ ਜਾਣਾ। ਸਾਰੇ ਹੀ ਡਿਜ਼ਾਈਨ ਮੁਸਲੀਨ ਕਾਟਨ ਦੇ ਹੈ, ਸਭ ਦੇ ਨਾਲ ਦੁਪੱਟੇ ਹੀ ਮੁਸਲੀਨ ਕਾਟਨ ਦੇ ਹੈ। ਰੇਂਜ ਬੜੀ ਹੀ ਵਾਜਬ ਕੱਢੀ ਹੈ, ਰੇਟ ਤੁਹਾਨੂੰ ਵੀਡੀਓ ਐਂਡ 'ਚ ਜੀ। ਸੂਟ ਦੇਖੀ ਚੱਲੋ, ਡਿਜ਼ਾਈਨ ਇੱਕ ਤੋਂ ਇੱਕ ਆ ਗਏ। ਗਰਮੀਆਂ ਦੇ ਤੋਹਫੇ ਸ਼ੁਰੂ ਕਰ ਦਿੱਤੇ ਹੈਗੇ ਜੀ। ਇਹ ਵੀ ਕੱਪੜਾ ਬੜਾ ਸੋਹਣਾ ਹੈ, ਡਿਜ਼ਾਈਨ ਬੜਾ ਸੋਹਣਾ ਜੀ। ਰੇਟ ਆਪਾਂ ਰੱਖਿਆ ਜੀ ਸੱਤ ਸੌ ਤੋਂ ਲੈ ਕੇ ਅੱਠ ਸਾਢੇ ਅੱਠ ਸੌ ਦੇ ਵਿੱਚ ਵਿੱਚ ਜੀ। ਆਹ ਲਓ ਜੀ, ਬੜਾ ਸੋਹਣਾ ਡਿਜ਼ਾਈਨ ਆਇਆ, ਬੜੇ ਪਿਆਰੀ ਆਈਟਮ ਹੈ, ਬੜੇ ਹੀ ਪਿਆਰੇ ਅੱਤ ਡਿਜ਼ਾਈਨ ਹੈਗੇ ਆ ਜੀ। ਲਓ, ਘੇਰਿਆਂ ਦੇ ਕੰਮ, ਸਰਦਾਰੀ ਕੰਮ ਜਾਂ ਰੇਸ਼ਮ ਦੇ ਕੰਮ ਕਹਿੰਦੇ ਆ, ਸਾਰੇ ਕੰਮ ਰੇਸ਼ਮ ਦੇ ਹੈ ਜੀ। ਡਿਜ਼ਾਈਨਿੰਗ ਬਿਲਕੁਲ ਨਿਊ ਹੈ, ਕਲਰ ਚਾਰਟ ਬੜਾ ਪਿਆਰਾ ਜੀ। ਜਿਹੜੇ ਵੀਰ ਆਪਣੇ ਪੇਜ ਨਾਲ ਜੁੜ ਰਹੇ ਆ, ਪੇਜ ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ। ਰੋਜ਼ ਨਵੇਂ ਨਵੇਂ ਸੂਟਾਂ ਦੀ ਜਾਣਕਾਰੀ ਲਈ ਸਾਡਾ ਪੇਜ ਜ਼ਰੂਰ ਫੋਲੋ ਕਰੋ ਜੀ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆਇਆ, ਰੇਟ ਆਊਗਾ ਸਾਢੇ ਅੱਠ ਸੌ ਰੁਪਏ ਪਿਓਰ ਮੁਸਲੀਨ ਕਾਟਨ ਦਾ। ਕੋਈ ਬਾਰਾਂ ਸੌ ਨਹੀਂ, ਕੋਈ ਤੇਰਾਂ ਸੌ ਨਹੀਂ, ਸਿਰਫ ਸਾਢੇ ਅੱਠ ਅੱਠ ਸੌ ਦੇ ਪੀਸ ਆ ਗਏ ਜੀ ਆਹ ਵਾਲੇ। ਆਹ ਦੇਖੋ ਜੀ, ਬੁਟੀਕ ਦਾ ਪੀਸ ਸਾਢੇ ਅੱਠ ਸੌ ਰੁਪਏ। ਡਿਜ਼ਾਈਨਿੰਗ ਵੀ ਏ ਕਲਾਸ, ਕਲਰ ਕੰਬੀਨੇਸ਼ਨ ਵੀ ਏ ਕਲਾਸ। ਸੂਟ ਮਿਲਣੇ ਸਿਰਫ Jassi di hatti, bus stand Morinda ਜੀ। ਲਓ, ਸਾਢੇ ਅੱਠ ਸੌ ਰੁਪਏ 'ਚ ਜੀ। ਟੋਟਲੀ ਮਸ਼ਲੀਨ ਦੇ ਸੂਟ ਹੈ, ਟੋਟਲੀ ਹੀ ਮਸ਼ਲੀਨ ਦੇ। ਬਾਜੂਆਂ ਪਰ ਕੰਮ, ਫਰੰਟ ਪਰ ਕੰਮ। ਹਲੋ ਜੀ, ਦੇਖੋ ਕੰਮ ਜੀ, ਬਹੁਤ ਟੌਪ ਦਾ ਪੀਸ ਹੈ, ਬਹੁਤ ਸੋਹਣੇ ਡਿਜ਼ਾਈਨ ਹੈ ਜੀ। ਇਹ ਸੂਟ ਮਿਲਣੇ ਹੈਗੇ ਸਿਰਫ Jassi di hatti, bus stand ਦੇ ਬਿਲਕੁਲ ਸਾਹਮਣੇ ਜੀ।
ਜੋਰੇ।
ਆਹ ਲਓ ਜੀ, ਮੋਰਨੀ ਵਾਲਾ ਡਿਜ਼ਾਈਨ ਸਿਰਫ ਛੇ ਸੌ ਨੱਬੇ ਰੁਪਏ ਮੁਸਲੀਨ ਕਾਟਨ ਦੇ ਅੰਦਰ, ਜਾਮ ਦੇ ਅੰਦਰ ਸਾਢੇ ਅੱਠ ਸੌ ਰੁਪਏ ਜੀ।